ਪੰਜਾਬੀ ਹਾਂ, ਦੇਸ਼ ਨੂੰ ਲੀਡ ਕਰਦੇ ਹਾਂ, ਹਰ ਖਿੱਤੇ 'ਚ, ਹਰ ਅੰਦੋਲਨ 'ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਹਾਂ, ਹੁਣ ਵੀ ਕਰਾਂਗੇ। ਦੇਸ਼ ਦਾ ਜਿਹੜਾ ਨਾਮ ਹੈ, ਉਹ ਪੂਰੀ ਦੁਨੀਆ 'ਚ ਜਿਹੜਾ ਉਹ ਚਮਕਾ ਸਕਦੇ ਹਾਂ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਬਤੌਰ ਮੁੱਖ ਮੰਤਰੀ, ਇਸ ਹਾਊਸ ਦਾ ਲੀਡਰ ਹੋਣ ਦੇ ਨਾਤੇ, ਜਿਹੜਾ ਨਗ ਹੈ ਭਾਰਤ ਵਾਲੀ ਮੁੰਦਰੀ, ਜਿਹੜਾ ਪੰਜਾਬ ਨਾਂ ਦਾ ਨਗ ਹੈ, ਉਹਦੀ ਜਿਹੜੀ ਚਮਕ ਹੈ, ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ। ਉਹ ਹੋਰ ਚਮਕੂ। ਜੇ ਪੰਜਾਬ ਨੰਬਰ 1 ਬਣੂਗਾ, ਦੇਸ਼ ਨੰਬਰ 1 ਬਣੂਗਾ। ਤਾਂ ਕਰਕੇ ਅਸੀਂ ਇਸ ਕੰਮ ਲਈ ਲੱਗੇ ਹੋਏ ਹਾਂ। ਔਰ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਸ਼ੁਭਕਾਮਨਾਵਾਂ ਵੀ ਦਿੰਦਾ ਆਉਣ ਵਾਲੇ ਇੱਕ ਡੈਮੋਕ੍ਰੈਟਿਕ, ਬਹੁਤ ਵੱਡੇ ਡੈਮੋਕ੍ਰੈਟਿਕ ਫੈਸਟੀਵਲ ਵਾਸਤੇ। ਫੈਸਟੀਵਲ 'ਚ ਹਿੱਸਾ ਲਓ, ਉਹ 'ਚ ਨੋਟਾ ਦਾ ਬਟਨ ਵੀ ਹੈਗਾ, ਜੇ ਨਹੀਂ ਪਸੰਦ ਕੋਈ ਤਾਂ ਨੋਟਾ ਦੱਬਿਓ, ਪਰ ਜਾਣਾ ਜ਼ਰੂਰ, ਵੋਟਾਂ ਪਾਉਣੀਆਂ ਔਰ ਵੋਟਾਂ ਪਾ ਕੇ ਆਪਣੇ ਵੱਲੋਂ ਫਰਜ਼ ਨਿਭਾਉਣਾ। ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਲੋਕਤੰਤਰ 'ਚ ਮਾਲਕ ਲੋਕ ਨੇ ਜੀ।